ਤੁਸੀਂ ਜੁੜੇ ਹੋ ਅੱਖਰ ਦੇ ਨਾਲ। Bhana Singh Sidhu ਘਰੇ ਆ ਚੁੱਕਿਆ ਤੇ ਭਾਨੇ ਦੀ ਲੜਾਈ ਹੈ ਜਿਹੜੀ ਉਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਕਿਸਾਨ ਯੂਨੀਅਨਾਂ ਦੇ ਆਗੂਆਂ, lakha sidhana ਤੇ ਬਹੁਤ ਸਾਰੇ ਲੋਕਾਂ ਨੇ ਲੜੀ ਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਲੱਖਾ ਸਿੰਘ ਸਿਧਾਣਾ ਨੇ। ਸਭ ਤੋਂ ਪਹਿਲਾਂ ਤਾਂ ਬਈ ਵਾਪਸ ਆ ਗਿਆ ਭਾਨਾ, ਪਹਿਲਾ ਰਿਐਕਸ਼ਨ ਕੀ ਆ? ਅੱਜ ਕਾਲ ਵੀ ਦਿੱਤੀ ਸੀ ਵੀ ਆਪਾਂ ਇੱਥੇ ਇਕੱਠੇ ਹੋਣਾ ਤੇ ਉਹ ਤੋਂ ਪਹਿਲਾਂ ਹੀ ਪਰ ਭਾਨਾ ਘਰੇ ਆ ਜਾਂਦਾ।
ਮੇਰਾ ਇਹੀ ਕਹਿਣਾ ਕਿ ਇਹ ਲੜਦੇ ਲੋਕਾਂ ਦੀ ਜਿੱਤ ਹੈ। ਇਹ ਜ਼ਬਰ ਦੇ ਖਿਲਾਫ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਜ਼ਬਾਨ ਨੂੰ ਜਿੰਦੇ ਮਾਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਵੀ ਦੱਬ ਦਿਆਂਗੇ, ਕੋਈ ਬੋਲਣ ਨਹੀਂ ਦੇਣਾ। ਇਹ ਉਹਦੇ ਖਿਲਾਫ ਪੰਜਾਬ ਦੇ ਲੋਕਾਂ ਨੇ ਮੋਹਰ ਲਾਤੀ ਕਿ ਪੰਜਾਬ ਦੱਬਿਆ ਨਹੀਂ ਜਾਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹ ਮੈਂ ਕਹਿੰਦਾ ਸਾਰੀਆਂ ਜਿੰਨੀਆਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਟਰੱਕ ਵਾਲੇ ਭਰਾ, ਨੌਜਵਾਨ, ਮਾਵਾਂ, ਭੈਣਾਂ, ਬਜ਼ੁਰਗ, ਬੱਚਾ ਬੱਚੇ ਨੇ ਜ਼ੋਰ ਲਾਇਆ, ਕਿਉਂਕਿ ਜੋ ਭਾਨੇ ਨਾਲ ਹੋ ਰਿਹਾ ਸੀ, ਚੈਨੀ ਚੋਰੀ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਲੋਕਾਂ ਨੇ ਕਿਵੇਂ ਆਵਾਜ਼ ਬੁਲੰਦ ਕੀਤੀ, ਜੋ ਤਸ਼ੱਦਦ ਹੋਇਆ ਭਾਨੇ ਨਾਲ, ਉਹਨੇ ਆਪਣੀ ਅੱਜ ਜ਼ਬਾਨ ਦੇ ਵਿੱਚੋਂ ਬਿਆਨ ਕੀਤਾ।
ਮੈਂ ਇਹੀ ਗੱਲ ਕਹਿਣਾ, ਪਹਿਲਾਂ ਤੁਸੀਂ ਕਹਿੰਦੇ ਸੀ ਅੱਜ, ਪਰ ਭਾਨੇ ਨੇ ਆ ਕੇ ਖੁਦ ਦੱਸਿਆ ਕਿ ਕਿਸ ਤਰ੍ਹਾਂ ਉਹਨੂੰ ਕੁੱਟਿਆ ਗਿਆ, ਟੌਰਚਰ ਕੀਤਾ ਗਿਆ।
ਹਾਲੇ ਤਾਂ ਮੈਂ ਅੱਧੀਆਂ ਗੱਲਾਂ ਦੱਸੀਆਂ ਸੀ, ਅੱਜ ਭਾਨੇ ਨੇ ਸਾਫ਼ ਕਰਤਾ ਵੀ ਕਿਵੇਂ ਬੈਂਚ ਨਾਲ ਲੱਤਾਂ ਬੰਨ੍ਹ ਕੇ, ਕਿਵੇਂ ਤਾਹਾਂ ਬਾਹਾਂ 'ਚ ਡੰਡਾ ਅਡਾ ਕੇ ਬੰਨ੍ਹ ਕੇ ਨੰਗਾ ਕਰਕੇ ਵੀਡੀਓ ਬਣਾ ਕੇ ਵੀਡੀਓ ਕਾਲ ਤੇ ਗਾਹਾਂ ਕਿਹਨੂੰ ਦਿਖਾ ਰਹੇ ਸੀ, ਕਿਵੇਂ ਕਹਿ ਰਹੇ ਸੀ ਮੁੱਖ ਮੰਤਰੀ ਤੋਂ ਮਾਫੀ ਮੰਗ, ਗਾਹਾਂ ਨੂੰ ਬੋਲੇਗਾ ਨਹੀਂ। ਇੱਥੋਂ ਸਮਝ ਲਓ ਕਿ ਪੰਜਾਬ ਕਿਹਦੇ ਵੱਸ ਪੈ ਚੁੱਕਿਆ। ਆਪਾਂ 80-90 ਦੇ ਦੌਰ ਦੀ ਗੱਲ ਕਰਦੇ ਹਾਂ ਨਵਰੀਤ, ਉਦੋਂ ਭੈੜਾ ਹਾਲਾਤ ਜਿਹੜੇ ਭਾਨੇ ਵਰਗਿਆਂ ਨਾਲ। ਯਾਰ ਭਾਨਾ ਕਿੱਡਾ ਕ੍ਰਿਮੀਨਲ ਬੰਦਾ ਯਾਰ, ਕਿੱਡਾ ਕਿ ਅੱਤਵਾਦੀ ਆ ਜਾਂ ਕਿੱਡਾ ਕਿ ਇਹਨੇ ਨੁਕਸਾਨ ਕੀਤਾ ਪੰਜਾਬ ਦਾ, ਤੁਸੀਂ ਇਸ ਤਰੀਕੇ ਨਾਲ ਭਾਨੇ ਵਰਗੇ ਬੰਦੇ ਨੂੰ ਟਰੀਟ ਕਰੋਗੇ? ਸੋ ਪਰ ਮੈਂ ਕਹਿਣਾ ਕਿ ਪੰਜਾਬ ਦੇ ਲੋਕੋ ਤੁਸੀਂ ਯੋਧੇ ਹੋ। ਉਹ ਕਹਿੰਦੇ ਨਾ ਵੀ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਹਰ ਸੱਲ ਬੰਨ ਲਾਇਆਂ ਨਹੀਂ ਰੁਕਦੀ। ਇਹ ਬੰਨਾਂ ਬੁੰਨਾਂ ਨੂੰ, ਇਹ ਨੱਕਿਆਂ ਨੂੰ ਤੋੜ ਦਿੰਦੀਆਂ ਨੇ। ਇਹ ਪੰਜਾਬ ਦੇ ਇਹ ਜ਼ਰਖੇਜ਼ ਮਿੱਟੀ ਦਾ ਉਹ ਤੱਤਾ ਖੂਨ ਆ ਜਿਹੜਾ ਐਂ ਦਬਾਇਆ ਤੁਹਾਡੇ ਕੋਲ ਦੱਬਿਆ ਨਹੀਂ ਜਾਣਾ। ਛੱਡ ਦਿਓ ਇਹ ਗੱਲਾਂ। ਤੂੰ ਤਾਂ ਖੁਦ ਯਾਰ ਭਗਵੰਤ ਸਿਆਂ ਇੱਥੋਂ ਤੱਕ ਆ ਬੋਲ ਬੋਲ ਕੇ ਗਿਆ ਯਾਰ, ਕੀ ਕੁਛ ਨਹੀਂ ਬੋਲਦਾ ਰਿਹਾ ਤੂੰ, ਹਨਾ? ਤੇ ਅੱਜ ਤੂੰ ਬੋਲਣ ਵਾਲਿਆਂ ਨੂੰ ਦੱਬਣ ਲੱਗ ਗਿਆ। ਨਾਲੇ ਸਾਰਥਕ ਤਰੀਕੇ ਨਾਲ ਸਾਡਾ ਸਵਾਲ ਨੇ ਆਲੋਚਨਾ, ਜਿਹੜਾ ਬੰਦਾ ਆਪਣੀ ਆਲੋਚਨਾ ਤੋਂ ਇੰਨਾ ਡਰ ਜਾਂਦਾ ਉਹ ਬੰਦਾ ਕਾਮਯਾਬ ਲੀਡਰ ਨਹੀਂ ਆ। ਆਲੋਚਨਾ ਤਾਂ ਹੋਣੀ ਚਾਹੀਦੀ ਹੈ। ਜੇ ਆਲੋਚਨਾ ਨਹੀਂ ਹੋਊ, ਕੋਈ ਤੁਹਾਡੇ ਦਾ ਮੀਡੀਆ ਆਲੋਚਨਾ ਨਹੀਂ ਕਰੂ, ਕੋਈ ਲੋਕ ਉੱਠ ਕੇ ਆਲੋਚਨਾ ਨਹੀਂ ਕਰਨਗੇ, ਸਵਾਲ ਨਹੀਂ ਕਰਨਗੇ, ਤਾਂ ਕੀ ਪਤਾ ਲੱਗੂ ਰਾਜੇ ਨੂੰ ਵੀ ਮੇਰੀ ਪਰਜਾ ਕੀ ਚਾਹੁੰਦੀ ਹੈ।
ਆਲੋਚਨਾ ਤੋਂ ਗੱਲ ਚੱਲੀ ਆ, ਆਲੋਚਨਾ ਤੁਹਾਡੀ ਵੀ ਹੋਈ ਹੈ। ਕਹਿੰਦੇ ਕਈ ਲੋਕ ਕਹਿ ਰਹੇ ਸੀ ਕਿ ਭਾਨਾ ਤਾਂ ਬਾਹਰ ਆ ਹੀ ਨਹੀਂ ਸਕਦਾ, ਭਾਨਾ ਜੇਲ੍ਹ 'ਚ ਹੀ ਰਹੂਗਾ ਹਜੇ, ਇਹ ਗੱਲ ਭਾਨੇ ਦੀ ਰਿਹਾਈ ਨਹੀਂ ਹੋਣੀ।
ਦੇਖੋ ਮੈਂ ਫੇਰ ਕਹਿਣਾ, ਮੈਂ ਇੱਕ ਗੱਲ ਨਾ ਨਵਰੀਤ ਸਮਝਣ ਦੀ ਲੋੜ ਆ।
ਜਿਹੜਾ ਬੰਦਾ ਅੱਜ, ਉਹ ਬੰਦਾ ਹੋਵੇ, ਉਹ ਪੱਤਰਕਾਰ ਹੋਵੇ, ਉਹ ਕੋਈ ਸੰਸਥਾ ਹੋਵੇ, ਜਿਹੜਾ ਅੱਜ ਇਹ ਵਰਤਾਂਤ ਘੜ ਰਿਹਾ, ਜਿਹੜੇ ਬੰਦੇ ਪੰਜਾਬ ਦੀ ਲੜਾਈ ਲੜ ਰਹੇ ਨੇ, ਉਹ ਮੇਰੇ ਵਰਗੇ ਹੋਣ, ਉਹ ਕਿਸਾਨਾਂ ਦੀਆਂ, ਕੋਈ ਮਜ਼ਦੂਰਾਂ ਦੀਆਂ, ਕੋਈ ਹੋਰ ਕੋਈ ਤਰ੍ਹਾਂ ਦੀ ਜਥੇਬੰਦੀ ਹੋਵੇ, ਜਿਹੜਾ ਉਹਨਾਂ ਦੇ ਖਿਲਾਫ ਵਰਤਾਂਤ ਘੜ ਰਿਹਾ, ਉਹਨਾਂ ਦੇ ਖਿਲਾਫ ਏਜੰਡਾ ਚਲਾ ਰਿਹਾ ਸਾਜ਼ਿਸ਼ਾਂ ਦੇ ਤਹਿਤ, ਜਾਂ ਤਾਂ ਉਹ ਇੱਕ ਤਰ੍ਹਾਂ ਦਾ ਟੂਲ ਆ ਉਹਨਾਂ ਦਾ, ਸਟੇਟ ਦਾ ਟੂਲ ਬਣ ਕੇ ਕੰਮ ਕਰ ਰਿਹਾ, ਜਾਂ ਉਹ ਜਾਣੇ ਅਣਜਾਣੇ ਦੇ ਵਿੱਚ ਉਸ ਏਜੰਡੇ ਦੇ ਵਿੱਚ ਆ ਰਿਹਾ, ਉਹਨੂੰ ਪਤਾ ਨਹੀਂ ਲੱਗਾ, ਜਾਲ 'ਚ ਫਸ ਰਿਹਾ। ਪਰ ਜਿਹੜੇ ਬੰਦੇ ਅੱਜ ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਾ ਵੀ ਲੋਕਾਂ ਨੂੰ ਜਾਤ ਪਾਤ ਦੇ ਉੱਤੇ ਵੀ ਨਖੇੜਨਾ, ਲੋਕਾਂ ਨੂੰ ਧਰਮ ਦੇ ਉੱਤੇ ਵੀ ਨਖੇੜਨਾ, ਲੋਕਾਂ ਨੂੰ ਕਿੱਤੇ ਦੇ ਉੱਤੇ ਵੀ ਨਖੇੜਨਾ। ਹੁਣ ਅੱਡੋ ਅੱਡੀ ਹੁਣ 13 ਨੂੰ ਕੱਲ੍ਹ ਨੂੰ ਦਿੱਲੀ ਜਾ ਰਹੇ ਆ ਕਿਸਾਨ ਇਕੱਠੇ ਹੋ ਕੇ ਸਾਰੇ ਸਾਰਾ, ਜਿਵੇਂ ਨਿਊ ਵਰਲਡ ਆਰਡਰ ਆ ਰਹੇ ਆ, ਨਿਊ ਐਜੂਕੇਸ਼ਨ ਪਾਲਿਸੀਆਂ ਆ ਰਹੀਆਂ, ਸਾਡੀ ਹੋਂਦ ਦੀ ਲੜਾਈ ਆ ਇਹ, ਉਹਦੇ ਲਈ ਜਾ ਰਹੇ ਆ, ਪਰ ਉਹਦੇ ਖਿਲਾਫ ਵੀ ਵਰਤਾਂਤ ਘੜਿਆ ਜਾ ਰਿਹਾ, ਇਹ ਫਲਾਨੇ ਜਾ ਰਹੇ ਨੇ ਜੀ, ਫਲਾਨੇ ਨਹੀਂ ਜਾ ਰਹੇ। ਸੋ ਇਸ ਵੇਲੇ ਜਿਹੜਾ ਬੰਦਾ, ਦੇਖੋ ਸਟੇਟ ਕੀ ਕਰਦੀ ਆ, ਸਟੇਟ ਉਹਨਾਂ ਨੂੰ ਪਤਾ ਵੀ ਜਿਹੜਾ ਬੰਦਾ ਲੋਕਾਂ 'ਚ ਸਥਾਪਿਤ ਹੋ ਚੁੱਕਿਆ, ਜਿਹੜੇ ਬੰਦੇ ਦੀ ਲੋਕ ਨੂੰ ਗੱਲ ਪ੍ਰਵਾਨ ਕਰਦੇ ਨੇ, ਲੋਕ ਇਹ ਮੰਨਦੇ ਆ ਵੀ ਬੰਦਾ ਸੱਚਾਈ ਪੇਸ਼ ਕਰਦਾ, ਲੋਕ ਉਹਦੀ ਗੱਲ ਨੂੰ ਸਮਝਦੇ ਵੀ, ਅਮਲ ਵੀ ਕਰਦੇ ਆ, ਉਹ ਬੰਦੇ ਦੀ ਕਿਰਦਾਰ ਕੁਸ਼ੀ ਲੋਕਾਂ 'ਚ ਕਿਵੇਂ ਕਰਨੀ ਆ। ਇਹ ਪਹਿਲਾਂ ਵੀ ਮੂਸੇ ਵਾਲੇ ਨਾਲ ਵੀ ਐਂ ਹੋਇਆ, ਉਹਦੇ ਨਾਲ ਵੀ ਤਾਂ ਇਹੀ ਹੋਇਆ ਨਾ, ਕਹਿੰਦੇ ਜੀ ਮੂਸੇ ਵਾਲੇ ਦੇ ਤਾਂ ਇਹ ਗੈਂਗਵਾਰ 'ਚ ਮਾਰਿਆ ਗਿਆ, ਇਹਨਾਂ ਦੀ ਆਪਸੀ ਗੈਂਗਾਂ ਦੀ ਲੜਾਈ ਸੀ, ਜਾਣੇ ਮਰਵਾਇਆ ਸਟੇਟ ਨੇ, ਮਰਵਾਇਆ ਏਜੰਸੀਆਂ ਨੇ ਆ। ਉਹਦੇ ਵਿੱਚ ਵੀ ਉਹਨਾਂ ਨੇ ਉਹ ਕਤਲ ਨੂੰ ਨਾ ਗੈਂਗਵਾਰ ਦਾ ਦਿੱਤਾ, ਉਹਦੀ ਕਿਰਦਾਰ ਕੁਸ਼ੀ ਕੀਤੀ ਵੀ ਤਾਂ ਆਪ ਗੈਂਗਸਟਰ ਸੀ ਯਾਰ ਉਹ ਜੇ। ਅੱਛਾ, ਦੀਪ ਸਿੱਧੂ ਦੀ ਮੌਤ ਹੁੰਦੀ ਹੈ, ਉਹਦੇ ਖਿਲਾਫ ਕੀ ਵਰਤਾਂਤ ਘੜਿਆ ਗਿਆ? ਇਹਦੀ ਤਾਂ ਜੀ ਗੱਡੀ 'ਚੋਂ ਸ਼ਰਾਬ ਦੀ ਬੋਤਲ ਮਿਲੀ ਹੈ, ਇਹਦਾ ਜਨਾਨੀ ਨਾਲ ਅਯਾਸ਼ੀਆਂ ਕਰਦਾ ਸੀ, ਫਲਾਨਾ ਕਰਦਾ ਸੀ, ਜਾਣੀ ਉਹਦੀ ਵੀ ਕਿਰਦਾਰ ਕੁਸ਼ੀ। ਅੱਗੇ ਅੰਮ੍ਰਿਤਪਾਲ ਨੂੰ, ਜਦੋਂ ਅੰਮ੍ਰਿਤਪਾਲ ਦੇ ਮਗਰ ਪੁਲਿਸ ਲੱਗਦੀ ਆ 18 ਮਾਰਚ ਨੂੰ, ਉਹਦੇ ਖਿਲਾਫ ਵਰਤਾਂਤ ਕੀ ਚਲਾਇਆ ਸੀ? ਇਹ ਤਾਂ ਜੀ ਸ੍ਰੀ ਸਾਹਿਬ ਲਾ ਕੇ ਭੱਜ ਗਿਆ ਜੀ, ਇਹਨੇ ਚੋਲਾ ਲਾ ਕੇ ਭੱਜ ਗਿਆ ਜੀ, ਇਹਨੇ ਵਾਲ ਕਟਾ ਲਏ ਜੀ, ਇਹ ਵੱਡਾ ਗੁਰੂ ਦਾ ਸਿੱਖ ਜੀ ਹੁਣ ਭੱਜ ਗਿਆ ਜੀ ਛੱਡ ਕੇ ਜੀ ਮੈਦਾਨ ਜੀ। ਜਾਣੀ ਉਹਦੀ ਕਿਰਦਾਰ ਕੁਸ਼ੀ ਵੀ ਲੋਕਾਂ ਦੇ ਵਿੱਚ, ਜਿਹੜੀ ਲੋਕ ਉਹਨੂੰ ਐ ਮੰਨਦੇ ਸੀ ਵੀ ਹਾਂ ਯਾਰ ਇਹ ਸਾਡਾ ਆਉਣ ਵਾਲੇ ਸਮੇਂ ਦਾ ਆਗੂ ਆ, ਜਾਂ ਉਹਦੀ ਗੱਲ ਨੂੰ ਲੋਕ ਮੰਨਣ ਲੱਗ ਗਏ ਸੀ। ਇਹ ਗੱਲ ਅੱਜ ਦੀ ਨਹੀਂ, ਇਹ ਪੁਰਾਣੀ ਗੱਲ ਵੀ ਆ। 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲੇ ਦੌਰਾਨ ਉਹਨਾਂ ਸਮਿਆਂ ਦੇ ਵਿੱਚ ਅਖਬਾਰਾਂ ਦੀਆਂ ਵੱਡੀਆਂ ਮੁੱਖ ਪੰਨੇ ਦੀਆਂ ਖਬਰਾਂ ਸੀ ਕਿ ਦਰਬਾਰ ਸਾਹਿਬ ਦੇ ਕਮਰਿਆਂ ਦੇ ਵਿੱਚੋਂ ਬੀਬੀਆਂ ਦੇ ਇਤਰਾਜ਼ਯੋਗ ਕੱਪੜੇ ਮਿਲੇ ਆ। ਜਾਣੀ ਜਿਹੜੇ ਸਿੰਘ 1 ਤੋਂ ਲੈ ਕੇ 6 ਜੂਨ ਤੱਕ ਲੜੇ, ਲਹੂ ਡੋਲ੍ਹਵੀਂ ਲੜਾਈ, ਦੁਨੀਆ ਦੀ ਤੀਜੇ ਨੰਬਰ ਦੀ ਆਰਮੀ ਆ, ਉਹਦੇ ਨਾਲ ਹਜ਼ਾਰਾਂ ਬੰਦਿਆਂ ਨਾਲ ਉਹਨਾਂ ਨੇ ਦਿਖਾਤਾ ਦਮਖਮ ਆਪਣਾ, ਤੇ ਉਹ ਇਤਿਹਾਸ ਦੇ ਵਿੱਚ ਬਹੁਤ ਵੱਡੀ ਇੱਕ ਮਿਸਾਲ ਹੈ। ਉਹਨਾਂ ਦੇ ਕਿਰਦਾਰ ਨੂੰ ਕਿਵੇਂ ਮਾਰਨਾ ਉਸ ਲੋਟ ਤੋਂ, ਜਾਣੀ ਇਹ ਏਜੰਡੇ ਨੇ ਜਿਹੜੇ ਇਹ ਲਗਾਤਾਰ ਸਟੇਟ, ਲਗਾਤਾਰ ਸਰਕਾਰਾਂ ਘੜਦੀਆਂ ਰਹੀਆਂ ਨੇ। ਇਸ ਵੇਲੇ ਹੁਣ ਤੁਹਾਨੂੰ ਮੈਂ ਦੱਸਦਾ, ਇੱਕ ਹੋਰ ਵਰਤਾਂਤ ਸੁਣ ਲਓ। ਜਿੱਦੇ ਉੱਥੇ 3 ਤਰੀਕ ਨੂੰ ਆਪਾਂ ਜਾਂਦੇ ਹਾਂ, ਅਸੀਂ ਅੱਗੇ ਪਹੁੰਚ ਜਾਂਦੇ ਹਾਂ, 300-400 ਜਣਾ ਹੁੰਦੇ ਆ। ਉੱਥੇ ਅਧਿਕਾਰੀ ਆਉਂਦੇ ਆ, ਕਹਿੰਦੇ ਜੀ ਗੱਲ ਕਰਨੀ ਹੈ। ਮੈਂ ਕਿਹਾ ਜੀ ਹਲੇ ਸਾਡੇ ਆਗੂ ਦੋ ਤਿੰਨ ਆਏ ਆ ਤੇ ਬਾਕੀਆਂ ਨੇ ਆਉਣਾ ਸੀ, ਸਾਰਿਆਂ ਨੂੰ ਆ ਜਾਂਦੇ ਫਿਰ ਗੱਲ ਕਰਾਂਗੇ। ਚਲੋ ਉੱਥੇ ਜਸਵਿੰਦਰ ਸਿੰਘ ਲੌਂਗੋਵਾਲ ਸੀਗਾ ਉਸ ਸਮੇਂ ਤੇ ਇੱਕ ਕਿਸਾਨ ਆਗੂ ਆਪਣਾ ਸੀਗਾ ਇੱਧਰੋਂ ਘੁਮਾਣ, ਬਾਕੀ ਸਰਜੀਤ ਫੂਲ ਤੇ ਕਾਕੇ ਵਰਗੇ ਹਲੇ ਪਿੱਛੇ ਇੱਧਰ ਬੜਬਰ ਕੋਲੇ ਪਿੱਛੇ ਆਉਂਦੇ ਸੀ। ਮੈਂ ਸਾਰੇ ਆ ਜਾਂਦੇ ਗੱਲ ਕਰ ਲਾਂਗੇ। ਮੈਨੂੰ ਉੱਥੇ ਪੁਲਿਸ ਅਧਿਕਾਰੀ ਪਤਾ ਕੀ ਕਹਿੰਦਾ ਇੱਕ, ਮੈਨੂੰ ਕਹਿੰਦਾ ਤੂੰ ਡਿਟੇਨ ਹੋ ਜਾ, ਤੈਨੂੰ ਅਸੀਂ ਗ੍ਰਿਫਤਾਰ ਕਰ ਲੈਂਦੇ ਹਾਂ, ਇਹਨਾਂ ਨੇ ਮਾਰਦੇ ਚਾਰ ਡਾਂਗਾਂ। ਗੱਲ ਦੇਖ, ਮੈਂ ਕਿਹਾ ਜੀ ਜਿਹੜੇ ਇਹ ਬੰਦੇ ਆਏ ਆ, ਇਹ ਕੋਈ ਨਿੱਜ ਲਈ ਆਏ ਆ, ਇਹਨਾਂ ਨੇ ਸਰਪੰਚ ਬਣਨਾ, ਕਹਿੰਦੇ ਨੇ MLA MP ਬਣਨਾ, ਜਾਂ ਇਹਨਾਂ ਦਾ ਕੋਈ ਲਾਲਚ ਹੈ, ਇਹ ਜ਼ਬਰ ਦੇ ਖਿਲਾਫ ਆਏ ਆ, ਇਹਨਾਂ ਦੇ ਅੰਦਰ ਦਰਦ ਹੈ, ਰੋਹ ਹੈ, ਇਹ ਤਾਂ ਆਏ ਆ। ਅੱਜ ਮੈਂ ਇਹਨਾਂ ਨੂੰ ਫਸਾ ਕੇ ਡਾਂਗਾਂ ਪਵਾ ਕੇ ਆਪ ਗ੍ਰਿਫਤਾਰੀ ਦੇ ਕੇ ਤੁਹਾਡੇ ਨਾਲ ਵਗ ਜਾਂ ਗੱਡੀ 'ਚ ਬਹਿ ਕੇ, ਤੇ ਮੇਰੇ ਵਰਗਾ ਗੱਦਾਰ ਕਿਹੜਾ ਹੋਊਗਾ? ਮੈਂ ਕਿਹਾ ਇਹ ਗੱਲ ਨਹੀਂ ਹੋਣੀ। ਕਹਿੰਦਾ ਨਹੀਂ ਨਹੀਂ, ਮੈਨੂੰ ਕਹਿੰਦਾ ਆਗੂ ਐਂ ਕਰਦੇ ਹੁੰਦੇ ਆ, ਘਰਾਂ 'ਚ ਨਜ਼ਰਬੰਦ ਹੋ ਜਾਣਾ, ਡਿਟੇਨ ਹੋ ਜਾਣਾ, ਤੂੰ ਹੋ ਜਾ, ਕੋਈ ਗੱਲ ਨਹੀਂ। ਮੈਂ ਕਿਹਾ ਇਹ ਗੱਲਾਂ ਕਿਸੇ ਹੋਰ ਨੂੰ ਕਹੋ, ਬੰਦੇ ਹੋਰ ਹੋਣਗੇ, ਬੈਠੇ ਆ ਡਾਂਗਾਂ ਮਾਰ ਲਓ, ਚੱਕ ਕੇ ਅੰਦਰ ਦੇ ਦੇ, ਇਹ ਗੱਲ ਨਹੀਂ ਹੋਣੀ। ਮੈਨੂੰ ਤਾਂ ਇਹ ਗੱਲ ਕਹਿਤੀ ਪੁਲਿਸ, ਉਸੇ ਪੁਲਿਸ ਕਿਸਾਨ ਆਗੂ ਨੂੰ ਪਤਾ ਕੀ ਕਹਿੰਦਾ? ਕਹਿੰਦਾ ਯਾਰ ਲੱਖਾ ਤਾਂ ਉੱਥੇ ਕਹਿੰਦਾ ਸੀ ਮੈਨੂੰ ਗ੍ਰਿਫਤਾਰ ਕਰ ਲਓ, ਇਹਨਾਂ ਨਾਲ ਜੋ ਮਰਜ਼ੀ ਕਰ ਲਓ। ਪਾੜਦੀ ਦੇਖ ਕੇ ਮੈਂ ਪੁਲਿਸ ਇੱਥੋਂ ਅਸਪਾਲ ਕਲਾਂ ਪਿੰਡਾਂ ਨਾਲ ਇੱਥੇ ਕੋਟਦੁੰਨੇ ਦੇ ਪਿੰਡ, ਉੱਥੋਂ ਦਾ ਇੱਕ ਨੌਜਵਾਨ ਮੈਨੂੰ ਪਰਸੋਂ ਗੱਲ ਦੱਸੇ, ਕਹਿੰਦਾ ਬਾਈ ਜਦੋਂ ਅਸੀਂ ਗਏ ਆ ਨਾ ਉੱਥੇ ਆਪਣੇ ਮੋਰਚੇ 'ਚ, ਸ਼ੁਰੂ ਸ਼ੁਰੂ 'ਚ ਗਏ ਆ ਉੱਥੇ ਧਰਨੇ 'ਚ, ਜਾਮ 'ਚ, ਕਹਿੰਦਾ ਇੱਕ SP ਮਿਲਿਆ ਮੈਨੂੰ, ਕਹਿੰਦਾ ਯਾਰ ਐਵੇਂ ਤੁਸੀਂ ਤਾਂ, ਕਹਿੰਦਾ ਮੈਨੂੰ ਪਾਸੇ ਲੈ ਗਿਆ ਤਿੰਨ ਚਾਰ ਜਣੇ ਸੀ, ਕਹਿੰਦਾ ਐਵੇਂ ਭਾਨੇ ਮਗਰ ਤੁਰੇ ਫਿਰਦੇ ਹੋ, ਕਿਹੜਾ ਬੰਦਾ ਭਾਨਾ 2,90,000 ਰੁਪਈਆ ਨੇ ਵਾਪਸ ਕਰਾਇਆ ਸੀ ਕਿਸੇ ਦਾ, 90,000 ਆਪ ਖਾ ਗਿਆ, 2 ਲੱਖ ਉਹਨਾਂ ਨੂੰ ਦੇਤਾ। ਵੀ ਭਾਨੇ ਦੀ ਵੀ ਕਿਰਦਾਰ ਕੁਸ਼ੀ ਕਰਦੇ ਹੋ। ਇਹ ਜਿਹੜੀਆਂ ਤਿਕੜਮਬਾਜ਼ੀਆਂ ਨੇ, ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਵੀ ਸਟੇਟ ਦੇ ਏਜੰਡੇ ਕੀ ਹੁੰਦੇ ਨੇ, ਉਹ ਵਰਤਾਂਤ, ਉਹ ਨੈਰੇਟਿਵ ਕਿਵੇਂ ਘੜਦੇ ਨੇ, ਕਿਵੇਂ ਸਿਰਜਦੇ, ਕਿਵੇਂ ਤੁਹਾਡੇ ਬੰਦਿਆਂ ਨੂੰ ਤੁਹਾਡੇ 'ਚ ਬਦਨਾਮ ਕਰ ਦਿੰਦੇ ਨੇ। ਹੁਣ ਆਹ ਕਿਸਾਨਾਂ ਦੇ ਖਿਲਾਫ ਵੀ ਹੁਣ ਚੱਲ ਪਿਆ ਮਾਹੌਲ, ਇਹਨਾਂ ਕੋਲੇ ਕਹਿੰਦੇ ਜੀ ਪੈਸੇ ਮੁੱਕ ਗਏ। ਅੱਜ ਮੈਂ ਇੱਕ ਬੜੀ ਲੰਮੀ ਚੌੜੀ ਪੋਸਟ ਪੜ੍ਹ ਰਿਹਾ ਸੀਗਾ, ਕਹਿੰਦੇ ਜੀ ਕਿਸਾਨ ਆਗੂਆਂ ਕੋਲੇ ਮੁੱਕ ਗਏ ਪੈਸੇ, ਹੁਣ ਇਹ ਪੈਸੇ ਇਕੱਠੇ ਕਰਨ ਦੇ ਬਾਰੇ ਫਿਰ ਦਿੱਲੀ ਨੂੰ ਚੱਲ ਪਏ। ਜਾਣੇ ਕਿਸੇ ਤਰੀਕੇ ਨਾਲ ਤੁਹਾਡੀਆਂ ਲੜਨ ਵਾਲੀਆਂ ਧਿਰਾਂ ਨੂੰ ਬਦਨਾਮ ਕਰਨਾ ਤੁਹਾਡੇ 'ਚ ਵੀ ਲੋਕ ਨਾ ਜੁੜ ਜਾਣ। ਪਹਿਲਾਂ ਵੀ ਵਰਤਾਂਤ ਸਿਰਜਿਆ, ਇਹ ਜੀ ਉੱਥੇ ਇੰਨੇ ਪੈਸੇ ਖਾ ਗਏ, ਫੰਡ ਖਾ ਗਏ। ਇਸ ਵੇਲੇ ਜਿਹੜਾ ਬੰਦਾ ਪੰਜਾਬ ਦੇ ਵਿੱਚ ਸੱਜੇ ਪੱਖੀ ਬਨਾਮ ਖੱਬੇ ਪੱਖੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਕਹਿੰਦਾ ਹਜ਼ਾਰਾਂ ਗਲਤੀਆਂ ਕਾਮਰੇਡਾਂ 'ਚ ਹੋਣਗੀਆਂ, ਹਜ਼ਾਰਾਂ ਗਲਤੀਆਂ ਦੂਜੀਆਂ ਧਿਰਾਂ 'ਚ ਹੋਣਗੀਆਂ, ਪਰ ਜਿਹੜਾ ਬੰਦਾ ਇਸ ਵੇਲੇ ਦਫਾੜ ਪਾਉਣ ਦੀ ਕੋਸ਼ਿਸ਼ ਕਰਦਾ, ਬੈਠ ਕੇ ਕਮਰੇ 'ਚ ਬਹਿ ਕੇ ਗੱਲ ਕਰ ਲਓ ਵੀ ਆਓ ਭਾਈ ਆਹ ਗੱਲ ਤੇ ਆਪਾਂ ਗੱਲ ਕਰਨੀ ਹੈ, ਕਾਮਰੇਡ ਵੀ ਇਕੱਠੇ ਕਰ ਲਓ, ਦੂਜੀਆਂ ਧਿਰਾਂ ਵੀ ਇਕੱਠੇ ਕਰ ਲਓ। ਪਰ ਜਿਹੜਾ ਬੰਦਾ ਜਨਤਕ ਤੌਰ ਦੇ ਉੱਤੇ ਖੁੱਲ੍ਹੇਆਮ ਸੋਸ਼ਲ ਮੀਡੀਆ ਤੇ ਬੈਠ ਕੇ ਪ੍ਰਚਾਰ ਕਰਦਾ ਕਿ ਇਹ ਫਲਾਨੇ ਆ, ਢਿਮਕੇ ਆ, ਇਹ ਫੰਡ ਖਾਣ ਬਾਰੇ ਚੱਲ ਪਏ, ਇਹ ਸੜਕਾਂ 'ਤੇ ਬਹਿ ਕੇ ਲੋਕਾਂ ਨੂੰ ਤੰਗ ਕਰਨ ਲੱਗ ਗਏ। ਕੱਲ੍ਹ ਦੀ ਇੱਕ ਮੈਂ ਵੀਡੀਓ ਦੇਖ ਰਿਹਾ ਨਵਰੀਤ, ਇੱਕ ਪਰਿਵਾਰ ਹੈ ਗੱਡੀ 'ਚ ਬੈਠਾ, ਉਹਦੀ ਇੱਕ ਬਕਾਊ ਪੱਤਰਕਾਰ ਕਹੂੰਗਾ ਮੈਂ, ਉਹ ਖੋਤੀ ਉਹ ਪੱਤਰਕਾਰ ਆ ਜਿਹੜੇ ਸਰਕਾਰ ਦੇ ਛੱਡੇ ਹੋਏ ਦਲਾਲ ਨੇ, ਉਹ ਬਦਨਾਮ ਕਰਨ ਦੇ ਲਈ ਉਹਦੀ ਇੰਟਰਵਿਊ ਕਰ ਰਿਹਾ। ਹਾਂਜੀ ਤੁਸੀਂ ਕੀ ਮਹਿਸੂਸ ਕਰਦੇ ਆ? ਉਹ ਕਹਿੰਦਾ ਜੀ ਅਸੀਂ ਤਾਂ ਬਹੁਤ, ਅਸੀਂ ਤਾਂ ਫਸ ਗਏ ਜੀ, ਇਹਦਾ ਤੀਜੇ ਦਿਨ ਸੜਕਾਂ 'ਤੇ ਬਹਿ ਜਾਂਦੇ ਜੀ, ਅਸੀਂ ਕੀ ਕਰਗੇ?
ਮੈਂ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਵੀ ਸੜਕਾਂ ਰੋਕ ਲੈਂਦਾ ਸਾਡੀ, ਅਸੀਂ ਜਾਣ ਆਉਣ ਤੋਂ ਤੰਗ ਹੁੰਦੇ ਆ। ਉਹ ਨਵਾਂ ਵਰਲਡ ਆਰਡਰ ਆ ਗਿਆ ਓਏ, ਨਵੀਆਂ ਨੀਤੀਆਂ ਆ ਗਈਆਂ, ਤੁਹਾਡੀ ਨਾ ਜ਼ਮੀਨ, ਨਾ ਤੁਹਾਡੀ ਰੁਜ਼ਗਾਰ, ਨਾ ਤੁਹਾਡੀ ਬੋਲੀ, ਨਾ ਪਾਣੀ, ਨਾ ਇਤਿਹਾਸ, ਕੱਖ ਨਹੀਂ ਛੱਡਣਾ ਅਗਲਿਆਂ ਨੇ। ਪਿੱਟੀ ਜਾਓ ਤੁਸੀਂ ਤਾਂ ਇੱਕ ਨੇ ਚੀਕਾਂ ਮਾਰ ਲਾਈ ਨੂੰ, ਸਾਡੀ ਸੜਕ ਰੋਕੀ, ਅਸੀਂ ਜਾਣਾ ਸੀ। ਤੇ ਜਿਹੜੇ ਬੰਦੇ ਬਾਈ 13-13 ਮਹੀਨੇ ਦਿੱਲੀ ਬਹਿ ਕੇ 700 ਬੰਦਾ ਜਾਨ ਗਮਾ ਗਿਆ। ਅੱਜ ਵੀ ਕੱਲ੍ਹ ਨੂੰ ਕੀ ਭੇੜ ਪੈਣਾ ਉੱਥੇ ਦਿੱਲੀ ਦੇ ਨਾਲ, ਕੀ ਹੋਣਾ, ਬੰਦਿਆਂ ਦੇ ਪਰਚੇ ਹੋਣੇ, ਕਦੇ ਸਿਰ ਪੱਟਣੇ, ਕਿਹਦੀ ਖਾਤਰ ਹੋਏ? ਉਹਨਾਂ ਦੇ ਆਪਣਾ ਨਿੱਜੀ ਰੌਲਾ ਕੋਈ? ਸਮਝਣ ਦੀ ਕੋਸ਼ਿਸ਼ ਕਰੋ। ਮੈਂ ਬਾਰ-ਬਾਰ ਇਹ ਗੱਲ ਕਰਦਾ, ਤੁਹਾਡੇ ਲੋਕਾਂ ਨੂੰ ਤੁਹਾਡੇ 'ਚ ਬਦਨਾਮ ਕਰ ਰਹੇ ਨੇ, ਇਹ ਵਰਤਾਂਤ ਘੜਿਆ ਜਾ ਰਿਹਾ। ਤੇ ਜਿਹੜੇ ਬੰਦੇ ਵਰਤਾਂਤ ਦਾ ਹਿੱਸਾ ਉਹ ਤੁਹਾਡੇ ਬੰਦੇ ਨਹੀਂ ਆ, ਉਹ ਬੰਦੇ ਸਟੇਟ ਦੇ, ਗੱਲ ਸਮਝ ਲਓ।
ਇੱਕ ਆਖਰੀ ਸਵਾਲ ਆ ਮੇਰਾ, ਇਹ ਗੱਲ ਦਾ ਵੀ ਕਈ ਚੈਨਲਾਂ ਨੇ ਵੀ ਇਹ ਖਬਰ ਪਾਈ ਆ ਤੇ ਬਹੁਤ ਸਾਰੇ ਲੋਕ ਇਹਨੂੰ ਸ਼ੇਅਰ ਵੀ ਕਰ ਰਹੇ ਆ, ਆਪਦੇ ਆਪਦੇ ਲੈਵਲ ਤੇ ਵੀ ਇਹ ਪਾਈ ਗਈ ਆ ਕਿ bhana sidhu ਨੂੰ ਜ਼ਮਾਨਤ ਮਿਲੀ ਆ।
ਸਾਡਾ ਰੇੜਕਾ ਨਵਰੀਤ 29 ਨੂੰ ਇਕੱਠ ਹੋਇਆ, 31 ਦੀ ਮੀਟਿੰਗ ਹੁੰਦੀ ਹੈ, 5-5.5 ਘੰਟੇ ਮੀਟਿੰਗ ਚੱਲਦੀ ਹੈ ਉੱਥੇ। 5.5 ਘੰਟਿਆਂ ਦੇ ਵਿੱਚ ਇੱਕੋ ਹੀ ਗੱਲ ਤੇ ਏਡੀਜੀਪੀ ਕਰਨ ਸਿੰਘ ਹੁੰਦੇ, ਐਸਐਸਪੀ ਬੈਠੇ ਹੁੰਦੇ, ਇੱਕੋ ਹੀ ਗੱਲ ਤੇ ਸਾਡਾ ਰੌਲਾ ਚੱਲਦਾ। ਉਹ ਕਹਿੰਦੇ ਜ਼ਮਾਨਤ ਕਰਾਓ। ਮੈਂ ਕਿਹਾ ਜੀ ਨਹੀਂ। ਅਸੀਂ ਸਾਰਿਆਂ ਨੇ ਆਖਿਆ, ਸਾਰੇ ਕਿਸਾਨ ਆਗੂ ਵੀ ਨਾਲ ਸੀ, ਵੀ ਜੇ ਅਸੀਂ ਜ਼ਮਾਨਤ ਹੀ ਲਾਤੀ 379 ਬੀ ਦੇ ਵਿੱਚ, ਅਸੀਂ ਤਾਂ ਮੰਨ ਲਿਆ ਵੀ ਇਹ ਤਾਂ ਚੈਨੀ ਖੋਹੀ ਹੈ, ਟ੍ਰਾਇਲ ਚੱਲੂਗਾ ਅੱਗੇ। ਆਹ ਪਿਆ ਮੇਰੇ ਕੋਲ, ਆਹ ਦੇਖ ਲਓ, ਆਹ ਪਿਆ ਧਨੌਲੇ ਵਾਲਾ ਪਰਚਾ ਪਿਆ, ਅਬੋਹਰ ਵਾਲਾ ਪਿਆ, ਪਟਿਆਲੇ ਵਾਲਾ ਪਿਆ, ਆਹ ਪਏ ਆ, ਸਾਰੇ ਪਰਚੇ ਰੱਦ ਹੋਏ ਵੇ। ਇਹ ਚਲਾ ਵੀ ਦੇਈ ਭਾਵੇਂ, ਠੀਕ ਹੈ ਨਾ। ਜਿਹੜੀਆਂ ਇਹ ਗੱਲਾਂ ਕਰਦੇ ਨੇ ਵੀ ਇਹ ਤਾਂ ਜੀ ਇਹ ਜ਼ਮਾਨਤਾਂ ਕਰਾ ਕੇ ਆ ਗਏ ਜੀ, ਇਹ ਫਲਾਣੇ ਥਾਂ ਕਰਾ ਕੇ ਆ ਗਏ ਜੀ, ਕੋਈ ਬੰਦਾ ਜਿਹੜਾ ਕਹਿੰਦਾ ਅਸੀਂ ਜ਼ਮਾਨਤ ਕਰਾਈ ਹੈ, ਕੋਈ ਬੰਦਾ ਸਾਬਤ ਕਰੇ। ਅਸੀਂ ਕੋਈ ਵਕੀਲ ਖੜਾ ਕੀਤਾ ਦਿਖਾ ਦਿਓ। ਅਸੀਂ ਕੋਈ ਇੱਥੋਂ ਪਿੰਡ ਦੇ ਵਿੱਚੋਂ ਕੋਈ ਜ਼ਮਾਨਤੀਆ ਭੇਜਿਆ, ਕਿਸੇ ਨੇ ਜ਼ਮੀਨ ਦੇ ਨੰਬਰ ਦਿੱਤੇ ਹੈ, ਕੋਈ ਨੰਬਰਦਾਰ ਗਵਾਹੀ ਪਾਉਣ ਗਿਆ, ਲਿਆਓ। ਕੋਈ ਅਮਨ ਦੇ ਇਹਦੇ ਭਾਨੇ ਦੇ ਪਰਿਵਾਰ ਦੇ ਵਿੱਚੋਂ ਦਿਖਾ ਦਿਓ ਸਾਨੂੰ। ਇਹ ਹੁਣ ਆ ਚਲਾ ਦੇਣਗੇ, ਹੁਣ ਹੋਰ ਕੁਛ ਲੱਭਿਆ ਨਹੀਂ। ਪਹਿਲਾਂ ਲੱਖੇ ਦੇ ਖਿਲਾਫ ਇਹ ਚਲਾਇਆ, ਇਹ 1 ਤਰੀਕ ਨੂੰ ਜੀ ਘਰੇ ਬਹਿ ਗਿਆ ਪੁਲਿਸ ਨਾਲ ਸੈਟਿੰਗ ਕਰਕੇ, ਜਿੱਦੇ ਭਗਵੰਤ ਦੀ ਡਿਬੇਟ ਸੀ ਲੁਧਿਆਣੇ। ਜੇ ਲੱਖਾ 3 ਨੂੰ ਪਹੁੰਚ ਗਿਆ, ਇਹ ਸੈਟਿੰਗ ਕਰਕੇ ਪਹੁੰਚ ਗਿਆ। ਜਾਣੇ ਮੈਂ ਇੱਕ ਗੱਲ ਕਹਿਣਾ ਨਵਰੀਤ ਸਿਆਂ, ਅਸੀਂ ਤਾਂ ਬਾਈ ਪੰਜਾਬ ਲਈ ਲੜਦੇ ਮਰਦੇ ਨਜ਼ਰ ਆਵਾਂਗੇ ਤੁਹਾਨੂੰ। ਛੱਡ ਦਿਓ, ਯਾਦ ਰੱਖਿਓ ਮੇਰੀ ਗੱਲਾਂ, ਮੇਰੀਆਂ ਗੱਲਾਂ ਚੇਤੇ ਰੱਖਿਓ। ਮੈਂ ਯਾਤਰਾ ਤੇ ਤੁਰਿਆ ਹੋਇਆ, ਇੱਕ ਯਾਤਰਾ ਬਾਦਲਾਂ ਦੀ ਵੀ ਹੈ। ਬਾਦਲਾਂ ਦੀ ਯਾਤਰਾ ਕੀ ਹੈ?
ਪੰਜਾਬ ਬਚਾਓ।
ਹਾਂ, ਜਿਨ੍ਹਾਂ ਨੇ ਪੰਜਾਬ ਲੁੱਟਿਆ ਦੱਬਿਆ, ਉਹ ਕਹਿੰਦੇ ਪੰਜਾਬ ਨੂੰ ਬਚਾਉਣ ਤੁਰ ਪਏ, ਹਨਾ। ਚਲੋ, ਉਹ ਯਾਤਰਾ ਦਾ ਮਕਸਦ ਕੀ ਹੈ? ਉਹ ਯਾਤਰਾ ਦੇ ਕੀ ਗੱਲ ਕਰਦੇ ਆ, ਤੁਸੀਂ ਸੁਣਿਆ? ਉਹਨਾਂ ਦਾ ਤਾਂ
ਅਕਾਲੀ ਦਲ ਦੀਆਂ ਪ੍ਰਾਪਤੀਆਂ ਉਹਨਾਂ ਦੇ ਰਾਜ 'ਚ ਹੋਣ ਵਾਲੀਆਂ।
ਉਹਨਾਂ ਦੀਆਂ ਪ੍ਰਾਪਤੀਆਂ ਤੇ ਦੂਜੀ ਧਿਰ ਤੇ ਅਟੈਕ ਆ, ਇਹੀ ਹੈ ਨਾ। ਮੈਂ ਯਾਤਰਾ ਲਿਆ ਰਿਹਾ ਤਾਂ ਮੈਂ ਲੋਕਾਂ ਕੋਲੇ ਇੱਕ ਏਜੰਡਾ ਦੇ ਰਿਹਾ ਵੀ ਬਾਈ ਤੁਸੀਂ ਵੋਟ ਮੈਨੂੰ ਪਾਉਣੀ ਆ ਪਾਇਓ, ਨਹੀਂ ਪਾਉਣੀ ਨਾ ਪਾਇਓ, ਤੁਹਾਡੀ ਮਰਜ਼ੀ ਆ, ਪਰ ਤੁਹਾਡੇ ਅਗਲੀਆਂ ਜਿਹੜਾ ਸਮਾਂ ਆਉਣਾ ਬੜਾ ਮਾੜਾ ਹੈ। ਨਿਊ ਵਰਲਡ ਆਰਡਰ ਮੈਂ ਪਹਿਲਾਂ ਗੱਲ ਕਰਕੇ ਹਟਿਆ, ਨਿਊ ਐਜੂਕੇਸ਼ਨ ਪਾਲਿਸੀ ਦੀ ਗੱਲ ਕਰਕੇ ਹਟਿਆ। ਤੁਹਾਡੀ ਬੋਲੀ ਨੂੰ ਮਾਰਿਆ ਜਾ ਰਿਹਾ, ਇਤਿਹਾਸ ਨੂੰ ਮਾਰਿਆ ਜਾ ਰਿਹਾ। ਪਾਣੀ ਤੁਹਾਡੇ ਮੁੱਕ ਸੁੱਕ ਚੱਲੇ, 15-20 ਸਾਲ ਦਾ ਪਾਣੀ ਬਚਿਆ, ਆਪਾਂ ਬਚਾ ਲਈਏ, ਧਰਤੀ ਬੰਜਰ ਹੋਣ ਵੱਲ ਵੱਧ ਚੱਲੀ ਹੈ। ਤੁਹਾਡੇ ਸਕੂਲਾਂ ਤੁਹਾਡੇ ਇਤਿਹਾਸ ਤੋਂ ਜਵਾਕ ਤੋੜਤੇ, ਤੁਹਾਡੀ ਬੋਲੀ ਤੋਂ ਜਵਾਕ ਤੁਹਾਡੇ ਤੋੜਤੇ। ਇਹ ਏਜੰਡੇ ਲੈ ਕੇ ਮੈਂ ਲੋਕਾਂ ਜਾ ਰਿਹਾ, ਦੱਸ ਰਿਹਾ ਵੀ ਭਾਈ ਮੈਂ ਤੁਹਾਡੇ ਕੋਲੇ ਆਇਆ, ਤੁਸੀਂ ਮੈਨੂੰ ਵੋਟ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾ ਦਿਓ, ਪਰ ਮੇਰੀਆਂ ਗੱਲਾਂ ਸਮਝ ਕੇ ਤੁਸੀਂ ਆਪ ਅਮਲ ਕਰਕੇ ਇਹ ਆਪਣੇ ਜਵਾਕਾਂ ਮਗਰ ਸਕੂਲਾਂ ਜਾਓ, ਆਪਣੇ ਪਾਣੀ, ਆਪਣੀ ਬੋਲੀ ਬਚਾਓ, ਆਪਣਾ ਇਤਿਹਾਸ ਨੂੰ ਸਾਂਭੋ। ਮੈਂ ਇੱਕ ਹੋਰ ਸੁਨੇਹਾ ਦਿੰਦਾ ਸਾਰੇ ਪਿੰਡਾਂ ਜਾ ਕੇ, ਜਿਹੜਾ ਜ਼ੋਰ ਇਸ ਵੇਲੇ ਨਵਰੀਤ ਲੱਗਿਆ ਸਟੇਟ ਦਾ, ਆਪਣੇ ਬੰਦੇ ਸੋਸ਼ਲ ਮੀਡੀਆ ਤੇ ਬਿਠਾ ਕੇ ਉਹ ਅੱਗ ਪਾ ਰਹੇ ਨੇ, ਵਖਰੇਵੇਂ ਜਾਤ ਪਾਤ ਤੇ ਧਰਮ ਦੇ ਨਾਂ ਤੇ ਲੜਾ ਰਹੇ ਨੇ। ਰੋਜ਼ ਤੁਸੀਂ ਦੇਖੋ ਕੋਈ ਨਾ ਕੋਈ ਵੀਡੀਓ ਜੀ ਆਉਂਦੀ ਹੈ, ਜਾਤਾਂ ਪਾਤਾਂ ਦੇ ਨਾਂ ਤੇ ਲੜਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਮੇਰਾ ਇੱਕ ਨਾਅਰਾ ਹੁੰਦਾ, ਪੰਜਾਬ ਬਚਾਓ, ਯਾਤਰਾ ਨਾਂ ਵੀ ਪੰਜਾਬ ਪੰਜਾਬ ਤੇ ਬਚਾਓ। ਮੈਂ ਕਹਿੰਦਾ ਪੰਜਾਬ ਉਦੋਂ ਬਚੂ ਜਦੋਂ ਪੰਜਾਬ ਦੇ ਪਿੰਡ ਬਚਣਗੇ, ਤੇ ਪਿੰਡ ਬਚਣਗੇ ਜੇ ਪਿੰਡਾਂ ਦਾ ਭਾਈਚਾਰਾ ਬਚੂਗਾ। ਭਾਈਚਾਰਾ ਤਾਂ ਬਚੂਗਾ ਸਾਂਝਾਂ ਕਾਇਮ ਹੋਣਗੀਆਂ। ਮੈਂ ਕਹਿੰਦਾ ਭਾਈ ਸਿਵੇ ਇੱਕ ਕਰੋ, ਗੁਰੂ ਘਰ ਇੱਕ ਕਰੋ, ਗਰੀਬ ਗੁਰਬੇ ਦੀ ਬਾਂਹ ਫੜੋ, ਸੰਗਰਾਂਦ ਵਾਲੇ ਦਿਨ ਸਾਰਾ ਪਿੰਡ ਪੈਸੇ ਇਕੱਠੇ ਕਰੋ, 100-100 ਰੁਪਏ ਇੱਕ ਘਰ ਕੱਢੋ। ਕੋਈ ਗਰੀਬ ਬਿਨਾਂ ਇਲਾਜ ਤੋਂ ਮਰਦਾ ਇਲਾਜ ਕਰਾਓ, ਕੋਈ ਗਰੀਬ ਦਾ ਘੱਟ ਹੈ ਉਹਦਾ ਘੱਟ ਪਵਾ ਕੇ ਦਿਓ। ਫਿਰ ਅਸੀਂ ਕਹਿ ਦਿੰਦੇ ਹਾਂ ਸਾਡੇ ਬੰਦੇ ਦੂਜੇ ਧਰਮਾਂ 'ਚ ਵਗ ਗਏ, ਸਾਡੇ ਬੰਦੇ ਆਪਣੇ ਡੇਰਿਆਂ ਵੱਲ ਵਗ ਗਏ। ਮੈਂ ਕਹਿੰਦਾ ਇੱਥੇ ਆਪਣੇ ਬੰਦਿਆਂ ਨੂੰ ਸਾਂਭਣ ਦੀ ਲੋੜ ਹੈ, ਬਜਾਏ ਬਾਹਰਲੇ ਬੰਦਿਆਂ ਦੇ ਕੰਮ ਦੇਣ ਦੀ, ਪ੍ਰਵਾਸੀਆਂ ਦੇ, ਆਪਣੇ ਆਪਣੇ ਮਜ਼ਦੂਰਾਂ ਨੂੰ ਕੰਮ ਦਿਓ, ਜਿਹੜੇ ਤੁਹਾਡੇ ਸੰਗੀ ਸਾਥੀ ਨੇ, ਜਿਹੜੇ ਸਦੀਆਂ ਤੋਂ ਲੈ ਕੇ ਜੰਗਾਂ ਯੁੱਧਾਂ ਤੁਹਾਡੇ ਨਾਲ ਖੜ੍ਹ ਕੇ ਲੜੇ ਐ, ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ, ਉਹਨਾਂ ਦਾ ਸਾਥ ਦਿਓ ਬਾਈ। ਮੈਂ ਇਹ ਸੁਨੇਹੇ ਲੈ ਕੇ ਜਾ ਰਿਹਾ, ਮੈਂ ਸਾਂਝਾਂ ਪਵਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਏਕਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਲੋਕਾਂ ਨੂੰ ਇਹ ਵੀ ਕਹਿ ਰਿਹਾ ਵੀ ਸਿਆਸੀ ਬਦਲਾਅ ਮਸਲੇ ਦਾ ਹੱਲ ਨਹੀਂ ਆ, ਤੁਸੀਂ ਪਿੰਡਾਂ ਜਥੇਬੰਦਕ ਹੋ ਜਾਓ, ਕੋਈ ਵੀ ਜਥੇਬੰਦੀ ਤੁਹਾਡੇ ਪਿੰਡ ਦੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਉਹਨਾਂ ਨਾਲ ਜੁੜ ਜਾਓ ਤਾਂ ਤੁਹਾਡਾ ਬਚਾਅ। ਮੈਂ ਤਾਂ ਯਾਰ ਕੋਈ ਏਜੰਡਾ ਕੋਈ ਦੇ ਰਿਹਾ ਨਾ, ਇਹ ਸੜਕਾਂ ਤੇ ਤੁਰ ਕੇ ਵੀ ਯਾਤਰਾ ਕੱਢ ਰਹੇ ਆ, ਤਾਂ ਇਸ ਕਰਕੇ ਸਾਡੀ ਯਾਤਰਾ ਤੇ ਇਹਨਾਂ ਦੀ ਯਾਤਰਾ ਦਾ ਭਰਾਵਾ ਇੰਨਾ ਕੁ ਫਰਕ ਆ। ਸੋ ਮੈਂ ਅਪੀਲ ਕਰਦਾ ਲੋਕਾਂ ਨੂੰ, ਮੈਂ ਕਹਿੰਦਾ ਲੱਖੇ ਦੀਆਂ ਗੱਲਾਂ ਸੁਣ ਲਓ ਯਾਰ। ਲੱਖਾ ਮੈਂ ਹਰ ਪਿੰਡ 'ਚ ਅਮਰੀਤ ਕਹਿੰਦਾ ਲੱਖਾ ਐਮ ਨਹੀਂ ਆ, ਲੱਖੇ ਗੱਲ ਕੀ ਕਹਿਣਾ ਹੈ, ਲੱਖੇ ਦੀ ਇਹ ਐਮ ਹੈ, ਇਹ ਸੁਣ ਲਓ। ਕੋਈ ਗੱਲ ਨਹੀਂ, ਮੈਨੂੰ ਗਾਲਾਂ ਕੱਢੀ ਚੱਲੋ, ਮੈਂ ਮਾੜਾ, ਪਰ ਮੈਂ ਜ਼ਿੰਦਗੀ 'ਚ ਇੱਕ ਕਹਿਣਾ, ਨਾ ਪੰਜਾਬ ਨਾਲ ਗੱਦਾਰੀ ਕੀਤੀ ਹੈ, ਨਾ ਕਰਨੀ ਹੈ, ਨਾ ਪਿੱਠ ਦਿਖਾਈ ਹੈ ਤੇ ਨਾ ਦਿਖਾਉਣੀ ਆ। ਅਖੀਰਲੇ ਸਾਹ ਤੱਕ, ਆਖਰੀ ਦਮ ਤੱਕ ਇਹ ਪੰਜਾਬ ਲਈ ਲੜਾਂਗੇ ਬਾਈ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਉਹਨਾਂ ਅਖੌਤੀ ਪੱਤਰਕਾਰਾਂ ਨੂੰ ਤੇ ਉਹਨਾਂ ਅਖੌਤੀ ਭਰਾਵਾਂ ਨੂੰ ਕਿ ਦਸ ਤਾਂ ਉਡੀਕ ਲੈਂਦੇ, ਸਮਾਂ ਤਾਂ ਦੇ ਦਿੰਦੇ, ਫਿਰ ਚਲਾ ਲੈਂਦੇ ਏਜੰਡਾ ਲੱਖੇ ਦੇ ਖਿਲਾਫ ਜਿਹੜਾ ਚਲਾਉਣਾ। ਇਹ ਨਾ ਚਲਾਓ। ਅਸੀਂ ਤੁਹਾਡੇ ਹਾਂ, ਤੁਸੀਂ ਸਾਡੇ ਹੋ ਯਾਰ। ਇਹ ਵਾਰੀ ਤੁਹਾਡੀ ਵੀ ਆਉਣੀ ਆ ਨਵਰੀਤ ਸਿਆਂ, ਜੇ ਇਹ ਨਹੀਂ ਵੀ ਅੱਜ ਭਾਨਾ ਫਸ ਗਿਆ, ਕੱਲ੍ਹ ਨੂੰ ਲੱਖਾ ਫਸ ਗਿਆ, ਇਹ ਵਾਰੀ ਸਭ ਦੀ ਆਉਣੀ ਹੈ, ਉਹਦੇ ਚੇਤੇ ਕਰੋਗੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਤੁਸੀਂ ਜੁੜੇ ਹੋਏ ਸੀ ਅੱਖਰ ਦੇ ਨਾਲ, ਧੰਨਵਾਦ।